ਆਪਣੇ ਹੱਕ ਲੈ ਕੇ ਰਹਾਂਗੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਛੱਡ ਦੇ ਬਾਪੂ।
ਓਏ ਅੱਗੇ ਆ ਜਾ, ਓਏ ਅੱਗੇ ਆ।
ਮੇਰੀ ਬੇਨਤੀ ਆ, ਉਹਨਾਂ ਦੋ ਤਿੰਨ ਵਾਰੀ ਬੇਨਤੀ ਕੀਤੀ ਆ, ਜਿਹੜੇ ਵੀਰ ਆਗੂ ਸਾਡੇ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਰਹੇ ਨੇ ਨਾ।
ਆਹ ਧਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਪੂ ਭਲਵਾਨਾ ਯਾਰ।
ਓ ਯਾਰ, ਤੁਸੀਂ ਵੇਖੀ ਜਾਂਦੇ, ਡੱਕਦੇ ਕਿਹੜੀ ਪੁਲਿਸ ਮਾਰੇ, ਕਾਹਦੀ ਪੁਲਿਸ ਆ? ਗੱਡੀ ਲਿਆਓ ਯਾਰ।
ਕੋਈ ਨੀ, ਕੋਈ ਨੀ। ਚੱਲ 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 ਚੱਲ। ਖਿੱਚ ਖਿੱਚ ਖਿੱਚ, ਹੁਣ ਖਿੱਚ, ਹੁਣ ਖਿੱਚ। ਚੱਲ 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 ਚੱਲ।
ਮੋਦੀ ਦੀ ਸਰਕਾਰ ਮੁਰਦਾਬਾਦ! ਸੁਦੇਸ਼ ਬੱਬੂ ਗੋ ਬੈਕ, ਗੋ ਬੈਕ, ਗੋ ਬੈਕ! ਮੁੰਡਿਆਂ ਦੀ ਕਹਾਣੀ, ਭਾਜਪਾ ਮੁਰਦਾਬਾਦ!
ਕਿਤੇ ਨਹੀਂ ਅੱਗੇ ਜਾਂਦੇ, ਗੱਲ ਕਰਵਾਓ।
ਇਸ ਤੋਂ ਅੱਗੇ ਕਿਤੇ ਨਹੀਂ ਜਾਂਦੇ।
ਉਹਨਾਂ ਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ। ਓਏ ਪੈਸੇ ਕਰਨ ਗਿਆ। ਜਦੋਂ ਕੈਂਡੀਡੇਟ ਮਿਲਣੀ ਤਿਆਰ ਹੈ
ਮੈਂ ਠੀਕ ਹੈ, ਤੁਹਾਨੂੰ ਗੱਲ ਅਸੀਂ ਨਹੀਂ ਅੱਗੇ ਜਾਂਦੇ।
ਮੇਰੀ ਕੈਂਡੀਡੇਟ ਨਾਲ ਗੱਲ ਹੋ ਰਹੀ ਹੈ, ਵਿਸ਼ਵਾਸ ਕਰਿਆ ਕਰੋ।
ਮੈਡਮ, ਜਿਹੜਾ ਖਲਸਾ ਉਹ ਜ਼ਾਹਰ ਕੀਤਾ ਤੁਸੀਂ। ਇੱਕ ਮਿੰਟ ਭਾਜੀ, ਇੱਕ ਮਿੰਟ। ਤੁਹਾਡੇ ਨਾਲ ਵਾਅਦਾ ਕਰਦੇ, ਤੁਹਾਡੇ ਨਾਲ ਆਪਾਂ ਉਹਨਾਂ ਦਾ ਵਾਰਤਾਲਾਪ ਕਰਾਵਾਂਗੇ, ਪਰ ਪ੍ਰਸ਼ਾਸਨ ਦਾ ਸਾਥ ਦਿਓ।
ਬਿਲਕੁਲ ਦੇ ਰਹੇ ਆ ਜੀ।
ਦੇਖੋ, ਆਪਾਂ ਕਿੰਨਾ ਧੱਕਾ ਮੁੱਕੀ ਕਰਕੇ ਆਪਾਂ ਇੱਥੇ ਆਏ ਆ, ਗਲਤ ਗੱਲ ਆ।
ਸ਼ਾਂਤੀ ਨਾਲ ਬੈਠੋ।
ਇਹ ਜ਼ੋਰ
ਜਿੰਦਾਬਾਦ! ਜਿੰਦਾਬਾਦ! ਉਹ ਛੱਡ ਦੇ ਬਾਪੂ।
ਓਏ ਅੱਗੇ ਆ ਜਾ, ਓਏ ਅੱਗੇ ਆ।
ਆਪਣੇ ਹੱਕ ਲੈ ਕੇ
ਆਪਾਂ ਹੁਣ ਵੀ ਬਾਹਰ ਇਹੋ ਹੀ ਕਿਹਾ ਵੀ ਤੁਹਾਡੇ ਮਸਲੇ BJP ਨਾਲ ਹੱਲ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ। ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ। ਔਰ ਅਸੀਂ ਕਿਸਾਨਾਂ ਦੇ ਨਾਲ ਆ, ਆਪਾਂ ਹਮੇਸ਼ਾ ਨਾਲ ਆ। ਮੈਂ ਵੀ ਕਿਸਾਨ। ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਦਾ ਹੱਲ ਕਰਨੇ ਆ, ਕੋਈ ਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨੇ ਆ। ਦੇਖੋ, ਹੁਣ ਤੇ ਇਲੈਕਸ਼ਨ ਬੋਰਡ ਲੱਗੇ ਦਾ, ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ, ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ। ਚੁਣਾਵ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ, ਠੀਕ ਹੈ।
ਰਾਜਗਿੰਦਰ ਸਿੰਘ ਕਮਾਨ ਜੀ।
ਹੋਇਆ ਕੀ ਅੱਜ?
ਹੋਇਆ ਕੀ, ਆਪਾਂ ਐਸਕੇਐਮ ਦੀ ਕਾਲ, ਜੋ ਐਸਕੇਐਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ, ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ, ਜਿਹੜੇ ਉਹਨਾਂ ਸਵਾਲ 11 ਸਾਨੂੰ ਇਸ਼ੂ ਕੀਤੇ ਆ, ਉਹ ਪੁੱਛਣ ਲਈ ਅਸੀਂ ਆਏ ਹਾਂ ਅੱਜ। ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ, ਤੁਸੀਂ ਬਿਜਲੀ ਘਰ ਲਾਗੇ ਬਹਿ ਜਾਓ। ਅਸੀਂ ਬਿਜਲੀ ਘਰ ਲਾਗੇ ਇਕੱਠ ਕੀਤਾ, ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਹੀ ਜਿਹੜੇ ਐਸਪੀ ਸੀ, ਉਹਨਾਂ ਕਹਿ ਦਿੱਤਾ ਕਿ ਨਹੀਂ, ਇਹ ਸੰਭਵ ਨਹੀਂ ਹੈਗਾ। ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ, ਫਿਰ ਡਾਂਗ ਸੋਟੇ ਵੀ ਚੱਲੇ, ਇੱਥੇ ਪਹੁੰਚ ਗਏ।
ਕਿਸਾਨ ਤਾਂ ਕਹਿੰਦੇ ਸੀ ਵੀ ਜਾਬਤੇ 'ਚ ਰਹਿ ਕੇ ਪ੍ਰਦਰਸ਼ਨ ਕਰਾਂਗੇ।
ਨਹੀਂ, ਧੱਕਾ ਮੁੱਕੀ ਦੇਖੋ, ਡਾਂਗਾਂ ਤੇ ਉਹਨਾਂ ਮਾਰੀਆਂ, ਅਸੀਂ ਤੇ ਚੱਲ ਕੇ ਆਏ ਆ। ਜਦੋਂ ਉਹਨਾਂ ਕਹਿ ਦਿੱਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ। ਡਾਂਗਾਂ ਤੇ ਉਹਨਾਂ ਮਾਰੀਆਂ ਵਾ, ਤੁਸੀਂ ਇੱਥੇ ਵੇਖਿਆ ਹੀ ਆ ਮਾਹੌਲ, ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ। ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਖੜ ਕੇ ਜਵਾਬ ਦੇ ਸਕਦੇ ਸੀ? ਨਾ ਸਵਾਲ ਪੂਰੇ ਹੋਏ, ਨਾ ਕੋਈ ਜਵਾਬ ਮਿਲਿਆ, ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ? ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ, ਸਾਨੂੰ ਕਿਉਂ ਰੋਕਿਆ, ਤੁਸੀਂ ਅੱਗੇ ਕਿੱਲਾਂ ਕਿਉਂ ਕੱਢੀਆਂ, ਉਹ ਤੇ ਕੀ ਜਵਾਬ ਦੇਣਗੇ? ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿੱਲ ਗੱਡ ਦਿੰਨੇ ਆ, ਲਾਠੀ ਚਾਰਜ ਕਰ ਦਿੰਨੇ ਇਹਨਾਂ ਤੇ, ਤੇ ਫਿਰ ਤੇ ਅਸੀਂ ਵੀ ਜਵਾਬ ਨਹੀਂ ਨਾ ਦੇ ਸਕਦੇ, ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਂਗੇ। ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਹਾਂ ਇਹਨਾਂ ਨੂੰ, ਪਰ ਇਹ ਕੀ ਜਵਾਬ ਦੇਣ? ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਆ, ਪੱਤਰਕਾਰਾਂ ਨਾਲ ਵੀ ਗੱਲ ਕੀਤੀ ਆ ਕਿ ਲਖੀਮਪੁਰ ਖੀਰੀ ਦੇ ਵਿੱਚ 4 ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ, ਮੈਂ ਉਹਦੇ ਘਰ ਵੀ ਗਿਆ। ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ, ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ। ਪੱਤਰਕਾਰਾਂ ਨੂੰ ਵੀ ਬੀਜੇਪੀ ਨੂੰ ਪਨਿਸ਼ ਕਰਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਇਹਨਾਂ ਸ਼ਹੀਦ ਕੀਤਾ ਵਾ, ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ।
ਨਾਮ ਬਚਨ ਸਿੰਘ ਹੈ ਜੀ।
ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂਗਾ?
ਇਹ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਲਾਏ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹ ਦਿੱਲੀ ਨਹੀਂ ਵੜਨ ਦਿੰਦੇ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹਨਾਂ ਦਾ ਪੂਰਾ ਵਿਰੋਧ ਕਰਾਂਗੇ। ਸ਼ਹਿਰਾਂ ਦੇ ਵਿੱਚ ਤੇ ਫੋਰਸ ਨਹੀਂ ਲੈ ਕੇ ਜਾਣਗੇ, ਪਿੰਡਾਂ ਵਿੱਚ ਕਿੱਥੋਂ ਫੋਰਸ ਲੈ ਆਉਣਗੇ? ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੁੱਚੇ ਤੌਰ ਤੇ ਕਰਾਂਗੇ ਭਾਜਪਾ ਦਾ, ਜੋ ਸੰਯੁਕਤ ਮੋਰਚੇ ਦਾ ਫੈਸਲਾ ਆ। ਤੇ ਇਹਨਾਂ ਨੂੰ ਲੋਕਾਂ ਨੂੰ ਇਹ ਗੱਲ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ।
ਕਿੰਨਾ ਚਿਰ ਚੱਲੂ ਜੀ ਇਹ ਪ੍ਰੋਗਰਾਮ ਇਹਦਾ?
ਵੇਖੋ ਜੀ, ਸਾਡਾ ਇਹ ਕੋਈ ਟੀਚਾ ਨਹੀਂ ਹੈਗਾ। ਸਾਡੀਆਂ ਤਾਂ ਨੇ ਮੰਗਾਂ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ। ਜੇ ਨਹੀਂ ਮੰਗਾਂ ਕਰਦੀ ਪੂਰੀ, ਸਾਡਾ ਰੋਸ ਆ ਇਹ ਜਾਰੀ ਰਹੂਗਾ, ਕਿਉਂਕਿ ਬਹੁਤ ਸਾਰੇ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ 10 ਸਾਲ ਤੋਂ ਸੱਤਾ 'ਤੇ ਬੈਠੀ ਹੋਈ ਆ ਭਾਜਪਾ ਸਰਕਾਰ, ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ, ਲੋਕਾਂ ਦੀ ਜਿਹੜੀ ਉਹ ਪੂਰੀ ਨਹੀਂ ਕੀਤੀ। ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ। ਅੱਜ ਬੱਬੂ ਨਾਲ ਸਾਡੀ ਜਿਹੜੀ ਸੀ 11 ਸਵਾਲ ਸੀ ਐਸਕੇਐਮ ਦੇ, ਉਹ ਅਸੀਂ ਪੁੱਛੇ ਆ। 5-6 ਸਵਾਲਾਂ ਦੇ ਜਵਾਬ ਉਹ ਜਿਹੜੇ ਆਪਾਂ ਪੁੱਛੇ ਆ, ਉਹ ਜਵਾਬ ਵੀ ਪੂਰੇ ਨਹੀਂ ਦੇ ਸਕੇ। ਸਾਡੇ ਬਾਕੀ ਜਿਹੜੇ ਆਗੂ ਸੀ, ਉਹਨਾਂ ਨੇ ਜੇ ਸਵਾਲ ਪੁੱਛਣੇ ਸੀ, ਉਹ ਸਵਾਲਾਂ ਤੋਂ ਮਤਲਬ ਵਿੱਚੇ ਛੱਡ ਕੇ ਜਿਹੜੇ ਉਹ ਚਲੇ ਗਏ ਆ। ਇਹ ਸਾਰੇ ਕਹਿੰਦੇ ਆ, ਜਿਹੜੇ ਵੀ ਮਤਲਬ ਅੱਗੇ ਆਉਂਦੇ ਆ, ਉਹ ਸਾਰੇ ਕਹਿੰਦੇ ਆ ਕਿਸਾਨ ਦਾ ਪੁੱਤ ਹੀ ਆ। ਜੇ ਕਿਸਾਨ ਦਾ ਪੁੱਤ ਹੈ ਤਾਂ ਫਿਰ ਅੱਜ ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਿਹਾ? ਜੇ ਕਿਸਾਨ ਦਾ ਪੁੱਤ ਆ, ਫਿਰ ਕਿਸਾਨ ਦੀ ਸੁਣੋ ਆਵਾਜ਼। ਫਿਰ ਆ ਕਿਸਾਨਾਂ ਦੇ ਵਾਸਤੇ ਇੰਨੀ ਪੁਲਿਸ ਸਾਰੇ ਜ਼ਿਲ੍ਹੇ 'ਚੋਂ ਲਿਆ ਕੇ ਇੱਥੇ ਇਕੱਠੀ ਕਰਤੀ ਆ, ਇਹ ਕਿਉਂ ਕਰਨੀ ਪਈ? ਇਸ ਕਰਕੇ ਵੀ ਸਾਡੀ ਆਵਾਜ਼ ਜਿਹੜੀ ਆ, ਸਾਡੀ ਮੰਗ ਉਹ ਨਹੀਂ ਸੁਣਨਾ ਚਾਹੁੰਦੀਆਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਜਿਹੜਾ ਸਵਾਲਾਂ ਜਵਾਬਾਂ ਵਾਲਾ ਤਿੱਖਾ ਹੋਊਗਾ ਐਸਕੇਐਮ ਵੱਲੋਂ।